ਲੈਂਡ ਪੂਲਿੰਗ ਨੀਤੀ ਦੇ ਖਿਲਾਫ ਅੱਜ ਭਾਜਪਾ ਦੇ ਸੀਨੀਅਰ ਆਗੂ ਐਡਵੋਕੇਟ ਦਿਨੇਸ਼ ਭਾਰਦਵਾਜ ਨੇ ਕਿਹਾ ਕਿ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਲੈਂਡ ਪੂਲਿੰਗ ਨੀਤੀ ਉੱਤੇ ਚਾਰ ਹਫ਼ਤਿਆਂ ਲਈ ਰੋਕ ਲਗਾ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਭਾਜਪਾ ਕਿਸਾਨ ਦੇ ਨਾਲ ਖੜੀ ਹੈ। ਕਿਸਾਨਾਂ ਨੂੰ ਕਿਸੇ ਪ੍ਰਕਾਰ ਦੀ ਲੀਗਲੀ ਤੌਰ ਤੇ ਮਦਦ ਦੀ ਲੋੜ ਹੋਵੇ, ਉਹ ਹਮੇਸ਼ਾ ਕਿਸਾਨਾਂ ਦੇ ਨਾਲ।
ਮੋਹਿਤ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਅਜਿਹੇ ਮੁੱਦੇ ਨੂੰ ਲੈ ਕੇ ਮੇਰੇ ਪਾਸ ਆਏ ਹੋ ਜਿਹੜਾ ਅੱਜ ਪੰਜਾਬ ਦੇ ਕੇਵਲ ਕਿਸਾਨ ਹੀ ਨਹੀਂ, ਬਲਕਿ ਹਰੇਕ ਵਰਗ ਦੇ ਗਲੇ ਵਿੱਚ ਹੱਡੀ ਵਾਂਗ ਫਸਿਆ ਹੋਇਆ ਸੀ। ਹਰ ਇੱਕ ਵਰਗ ਡਰਿਆ ਪਿਆ ਸੀ ਕਿ ਅੱਜ ਪੰਜਾਬ ਸਰਕਾਰ ਜੋ ਦੋ ਹਜ਼ਾਰ ਬਾਈ ਦੇ ਵਿੱਚ ਕਿਸਾਨਾਂ ਦਾ ਨਾਮ ਲੈ ਕੇ, ਕਿਸਾਨਾਂ ਦੇ ਮੋਢੇ ਦੇ ਉੱਪਰ ਪੈਰ ਰੱਖ ਕੇ ਸੱਤਾ ਦੇ ਵਿੱਚ ਆਈ ਸੀ, ਅੱਜ ਉਹ ਇਸ ਇਤਿਹਾਸ ਦੇ ਸਭ ਤੋਂ ਬੜੀ ਕਿਸਾਨ ਵਿਰੋਧੀ ਸਾਬਿਤ ਹੋਈ। ਉਹ ਕਿਸਾਨਾਂ ਦਾ ਘਾਣ ਕਰਨ ਲਈ, ਕਿਸਾਨੀ ਦਾ, ਜ਼ਮੀਨਾਂ ਦਾ ਹੜੱਪਣ ਲਈ, ਉਸ ਦਾ ਮਿਸਯੂਜ਼ ਕਰਨ ਦੇ ਲਈ ਇੱਕ ਲੈਂਡ ਪੂਲਿੰਗ ਨਾਮ ਦੀ ਇੱਕ, ਜਿਹਨੂੰ ਅਸੀਂ ਕਹੀਏ ਅਸਲ ਦੇ ਵਿੱਚ ਕਾਲਾ ਕਾਨੂੰਨ ਲੈ ਕੇ ਆਏ ਸੀ। ਮੈਂ ਧੰਨਵਾਦ ਕਰਦਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ, ਜਿਨ੍ਹਾਂ ਨੇ ਪਹਿਲਾਂ ਤਾਂ ਸਰਕਾਰ ਨੇ ਜਦੋਂ ਇਹ ਪਾਲਿਸੀ ਵਾਪਸ ਲੈਣ ਤੋਂ ਮਨਾ ਕਰ ਦਿੱਤਾ, ਮੁੱਕਰ ਗਈ, ਤਦ ਉਹਨਾਂ ਨੇ ਇਸ ਪਾਲਿਸੀ ਦੇ ਉੱਪਰ ਫਿਲਹਾਲ ਚਾਰ ਹਫ਼ਤਿਆਂ ਦੇ ਲਈ ਸਟੇ ਲਾਇਆ ਹੈ ਔਰ ਪੰਜਾਬ ਸਰਕਾਰ ਤੋਂ ਇਸ ਦਾ ਡਿਟੇਲ ਜਵਾਬ ਮੰਗਿਆ।
ਕੀ ਲੱਗਦਾ, ਜਿਹੜੇ ਕਿਸਾਨਾਂ ਨੂੰ ਲੀਗਲੀ ਤੌਰ ਤੇ ਕੋਈ ਜਾਣਕਾਰੀ ਜਾਂ ਕਿਸੇ ਪ੍ਰਕਾਰ ਦੀ ਮਦਦ ਦੀ ਲੋੜ ਹੋਵੇ ਤਾਂ ਉਹ ਕਈ ਕਿਸਾਨਾਂ ਨੂੰ ਪਤਾ ਨਹੀਂ ਲੱਗਦਾ ਕਿ ਉਹਨਾਂ ਨੇ ਲੀਗਲੀ ਕਿਆ ਐਕਸ਼ਨ ਲੈਣਾ ਆ, ਕਿਉਂਕਿ ਚਾਰ ਹਫ਼ਤਿਆਂ ਦੀ ਸਟੇ ਤਾਂ ਲੱਗੀ ਆ, ਚਾਰ ਹਫ਼ਤਿਆਂ ਬਾਅਦ ਅਗਲਾ ਕੀ ਪੰਜਾਬ ਮਾਨਯੋਗ ਹਰਿਆਣਾ ਹਾਈ ਕੋਰਟ ਦਾ ਅਗਲਾ ਹੁਕਮ ਹੋਵੇਗਾ, ਇਸ ਸੰਬੰਧੀ ਤਾਂ ਚਲੋ ਨਹੀਂ ਪਤਾ, ਚਾਰ ਹਫ਼ਤਿਆਂ ਬਾਅਦ ਹੀ ਪਤਾ ਲੱਗੇਗਾ। ਤੇ ਕੀ ਕਹਿਣਾ ਚਾਹੁੰਦੇ ਹੋ?
ਮੋਹਿਤ ਜੀ, ਤੁਹਾਡੇ ਮੈਂ ਪਹਿਲੇ ਸਵਾਲ ਤੇ ਆਨਾ ਕਿ ਕਿਸਾਨਾਂ ਦੀ ਜਾਗਰੂਕਤਾ ਦੇ ਲਈ ਮੈਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਪੂਰੇ ਪੰਜਾਬ ਭਰ ਦੇ ਕਿਸਾਨਾਂ ਨੂੰ ਇਹ ਆਸ਼ਵਾਸਨ ਦਿੰਦਾ ਕਿ ਸਾਡੀ ਬੀਜੇਪੀ ਲੀਗਲ ਸੈੱਲ ਦੀ ਟੀਮ, ਜਿਨ੍ਹਾਂ ਦੇ ਪਾਸ ਅੱਜ ਪੰਜਾਬ ਦੇ ਟੌਪ ਕਲਾਸ ਦੇ ਵਕੀਲ ਇਸ ਟੀਮ ਦੇ ਵਿੱਚ ਨੇ, ਉਹ ਹਰ ਵਕਤ ਪੰਜਾਬ, ਪੰਜਾਬੀਅਤ, ਪੰਜਾਬੀ ਲਈ ਔਰ ਪੰਜਾਬੀ ਕਿਸਾਨੀ ਲਈ ਔਰ ਪੰਜਾਬ ਦੇ ਹਰੇਕ ਵਰਗ ਦੇ ਲਈ ਕਾਨੂੰਨੀ ਲੜਾਈ ਲੜਨ ਦੇ ਲਈ ਤਿਆਰ ਬੈਠੇ ਨੇ। ਮੈਂ ਮੋਹਿਤ ਜੀ ਤੁਹਾਡੇ ਦੁਆਰਾ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਲੀਗਲ ਸੈੱਲ ਦੇ ਕਿਸੇ ਵੀ ਵਕੀਲ ਸਾਹਿਬ ਨੂੰ ਜਾ ਕੇ ਅਪਰੋਚ ਕਰੋ, ਉਹ ਤੁਹਾਨੂੰ ਬਿਨਾਂ ਕਿਸੇ ਕਿੰਤੂ ਪਰੰਤੂ ਤੁਹਾਡਾ ਸਾਥ ਦੇਵੇਗਾ ਔਰ ਤੁਹਾਨੂੰ ਸਹੀ ਸੇਧ ਦੇਵੇਗਾ ਕਿ ਅਗਰ ਤੁਹਾਡੇ ਨਾਲ ਧੱਕਾ ਹੁੰਦਾ, ਪੰਜਾਬੀਓ, ਅਗਰ ਤੁਹਾਡੇ ਨਾਲ ਧੱਕਾ ਹੁੰਦਾ ਤਾਂ ਪੰਜਾਬ ਬੀਜੇਪੀ ਲੀਗਲ ਸੈੱਲ ਦੀ ਟੀਮ ਹਰ ਵਕਤ ਤੁਹਾਡੇ ਨਾਲ ਤੁਹਾਡੀ ਇਸ ਲੜਾਈ ਵਿੱਚ ਖੜੀ ਹੈ ਔਰ ਕਾਨੂੰਨੀ ਲੜਾਈ ਤੁਹਾਡੇ ਵੱਲ ਤੋਂ ਮੋਹਰੀ ਹੋ ਕੇ ਅਦਾਲਤਾਂ ਵਿੱਚ ਲੜੇ। ਦੂਜੀ ਗੱਲ ਤੁਸੀਂ ਪੁੱਛੀ ਕਿ ਹਾਈ ਕੋਰਟ ਦਾ ਜੋ ਮਾਨਯੋਗ ਹਾਈ ਕੋਰਟ ਦਾ ਨਿਰਣੇ ਹੋਵੇਗਾ, ਉਹ ਕਿਆ ਹੋਊਗਾ। ਮੋਹਿਤ ਜੀ, ਮੈਂ ਤੁਹਾਡੇ ਰਾਹੀਂ ਇਹ ਮੈਂ ਦੱਸਣਾ ਚਾਹਨਾ ਕਿ ਭਾਰਤ ਦੇ ਔਰ ਪੰਜਾਬ ਦੇ ਆਪਣੀ ਸਾਰੀ ਜਨਤਾ ਨੂੰ ਕਿ ਤੁਸੀਂ ਆਪਣੀਆਂ ਅਦਾਲਤਾਂ ਦੇ ਉੱਪਰ, ਆਪਣੇ ਸੰਵਿਧਾਨ ਦੇ ਉੱਪਰ ਪੂਰਾ ਭਰੋਸਾ ਰੱਖੋ ਕਿ ਉਹ ਅਦਾਲਤ ਪੂਰੇ ਪਹਿਲੂ ਦੇਖੇਗੀ ਔਰ ਅਦਾਲਤ ਨੂੰ ਪਤਾ ਹੈ ਕਿ ਇਸ ਪਾਲਿਸੀ ਦੇ ਵਿੱਚ ਦਸ ਪੈਸੇ ਨਹੀਂ, ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਊਣਤਾਵਾਂ ਹੈ। ਅਦਾਲਤ ਨੂੰ ਪ੍ਰਾਈਮਾ ਫੇਸਾਈ ਹੀ ਪਤਾ ਲੱਗਿਆ ਹੈ ਕਿ ਜਿਹੜੀ ਇਹ ਪਾਲਿਸੀ ਹੈ, ਇਹ ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨੇ ਦੇ ਲਈ ਔਰ ਕੁਝ ਆਪਣੇ ਸਾਥੀ ਬਿਲਡਰਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਇਹ ਪਾਲਿਸੀ ਆਈ ਹੈ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮਾਣਯੋਗ ਅਦਾਲਤ ਇਸ ਪਾਲਿਸੀ ਨੂੰ ਖਤਮ ਕਰਾਉਣ ਦੇ ਹੁਕਮ ਦੇਵੇਗੀ। ਮੋਹਿਤ ਜੀ, ਜਿਸ ਦਿਨ ਦੀ ਇਸ ਪਾਲਿਸੀ ਦੀ ਨੀਂਹ ਰੱਖੀ ਗਈ ਹੈ ਪੰਜਾਬ ਸਰਕਾਰ ਵੱਲੋਂ, ਪਹਿਲੇ ਦਿਨ ਤੋਂ ਹੀ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਵੱਲੋਂ ਇਸ ਦਾ ਪੁਰਜੋਰ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਬੀਜੇਪੀ ਦੇ ਵਿਰੋਧ ਤੋਂ ਬਾਅਦ ਹੀ ਸਾਰੀਆਂ ਪਾਰਟੀਆਂ ਨੇ, ਜਿਨ੍ਹਾਂ ਨੇ ਵੀ ਆਪਣਾ ਵਿਰੋਧ ਦਰਸਾਇਆ ਹੈ, ਕੁਝ ਦਾ ਮਗਰਮੱਛੀ ਆਂਸੂ ਦਿਖਾਉਂਦੇ ਨੇ, ਪਰ ਫਿਰ ਵੀ ਚਲੋ ਜੇ ਕੋਈ ਪੰਜਾਬ ਦੀ ਕਿਸਾਨੀ ਦੇ ਲਈ ਖੜਦਾ, ਅਸੀਂ ਉਸ ਦਾ ਸਾਥ ਦਿੰਦੇ ਹਾਂ। ਬੀਜੇਪੀ ਦੀ ਪਹਿਲੇ ਦਿਨ ਤੋਂ ਹੀ ਇਸ ਦਾ ਵਿਰੋਧ ਕਰ ਰਹੀ ਹੈ, ਕਿਉਂਕਿ ਮੈਂ ਇੱਕ ਹੋਰ ਗੱਲ ਕਲੀਅਰ ਕਰਨਾ ਚਾਹੁੰਦਾ ਹਾਂ। ਬੇਸ਼ੱਕ ਇਹ ਸਾਡੀ ਵਿਰੋਧੀ ਪਾਰਟੀ ਦੀ ਸਰਕਾਰ ਹੈ, ਪਰ ਇੱਕ ਵੀ ਸਕੀਮ ਜਿਹੜੀ ਪੰਜਾਬ ਦੇ ਹਿੱਤ ਦੇ ਵਿੱਚ ਹੋਵੇਗੀ, ਭਾਰਤੀ ਜਨਤਾ ਪਾਰਟੀ ਜਿਹੜੀ ਸੱਚਮੁੱਚ ਦੇ ਵਿੱਚ ਹਿੱਤ ਦੇ ਵਿੱਚ ਹੋਵੇਗੀ, ਭਾਰਤੀ ਭਾਰਤੀ ਜਨਤਾ ਪਾਰਟੀ ਉਸ ਪਾਲਿਸੀ ਦੇ ਨਾਲ ਖੜੇਗੀ। ਪਰ ਇਹ ਪਾਲਿਸੀ ਬਿਲਕੁਲ ਪੰਜਾਬੀਆਂ ਦੇ ਵਿਰੋਧ ਜਾ ਰਹੀ ਹੈ, ਪੰਜਾਬੀਆਂ ਦਾ ਘਾਣ ਕਰ ਰਹੀ ਹੈ, ਕਿਸਾਨੀ ਦਾ ਘਾਣ ਕਰ ਰਹੀ ਹੈ। ਇਸ ਲਈ ਬੀਜੇਪੀ ਸਤਾਰਾਂ ਅਗਸਤ ਤੋਂ ਸਤੰਬਰ ਪੰਜ ਤੱਕ, ਡੇਟ ਯਾਦ ਰੱਖਿਓ, ਸੇਵ ਲੈਂਡ ਸੇਵ ਫਾਰਮਰ ਨਾਂ ਦੀ ਇੱਕ ਯਾਤਰਾ ਕੱਢਣ ਜਾ ਰਹੀ ਹੈ, ਜੋ ਕਿ ਇਹ ਪੰਜਾਬ ਦੇ ਪਿੰਡ-ਪਿੰਡ ਵਿੱਚ ਜਾਵੇਗੀ ਔਰ ਪਠਾਨਕੋਟ ਜਾ ਕੇ ਇਹ ਖਤਮ ਹੋਵੇਗੀ। ਸਤਾਰਾਂ ਅਗਸਤ ਤੋਂ ਪੰਜ ਸਤੰਬਰ ਤੱਕ ਅੱਜ ਤੱਕ ਕਿਸੇ ਵੀ ਹੋਰ ਪੰਜਾਬ ਦੀ ਪਾਰਟੀ ਨੇ ਜਾ ਕੇ ਕਿਸਾਨਾਂ ਦਾ ਨਾਮ ਜਪ ਜਪ ਕੇ, ਕਿਸਾਨਾਂ ਦੇ ਪ੍ਰਤੀ ਝੂਠੀ ਹਮਦਰਦੀ ਦੱਸ ਕੇ ਉਹਨਾਂ ਦੀ ਵੋਟ ਵਸੂਲਦੀ ਆ, ਉਹਨਾਂ ਨੇ ਕੋਈ ਐਸਾ ਉਪਰਾਲਾ ਨਹੀਂ ਕੀਤਾ। ਪਰ ਭਾਰਤੀ ਜਨਤਾ ਪਾਰਟੀ ਸਤਾਰਾਂ ਅਗਸਤ ਤੋਂ ਪੰਜ ਸਤੰਬਰ ਤੱਕ ਪਿੰਡ-ਪਿੰਡ ਜਾ ਕੇ ਜਾਗਰੂਕ ਅਭਿਆਨ ਇੱਕ ਤਰ੍ਹਾਂ ਦਾ ਚਲਾਏਗੀ।